ਰਣਜੀਤ ਐਵਨਿਊ ਮੇਨ ਪਾਰਕ ਦੇ ਨਾਲ ਲੱਗੇ ਹੋਏ ਦਰਖਤਾਂ ਨੂੰ ਛਾਂਗਣ ਦੀ ਬਜਾਏ ਉਹਨਾਂ ਦੇ ਵੱਡੇ ਵੱਡੇ ਟਾਹਣੇ ਕੱਟੇ ਜਾ ਰਹੇ ਹਨ, ਜਿਸ ਨਾਲ ਲੋਕਾਂ ਦੇ ਮਨਾਂ ਤੇ ਠੇਸ ਪਹੁੰਚਦੀ ਹੈ, ਕਿਉਂਕਿ ਇਹ ਰੁੱਖ ਸਾਨੂੰ ਗਰਮੀਆਂ ਵਿੱਚ ਛਾਂ ਦਿੰਦੇ ਹਨ ਤੇ ਨਾਲ ਹੀ ਸਾਡੇ ਵਾਤਾਵਰਣ ਨੂੰ ਵੀ ਸਾਫ਼ ਰੱਖਦੇ ਹਨ। ਇੱਕ ਪਾਸੇ ਸਰਕਾਰ ਤੇ ਹੋਰ ਸਮਾਜ ਸੇਵਾ ਸੁਸਾਇਟੀਆਂ ਵੱਲੋਂ ਵੱਡੇ ਪੱਧਰ ਤੇ ਰੁੱਖ ਲਗਾਉਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਅਤੇ ਕਿਤੇ ਨਾ ਕਿਤੇ ਰੁੱਖਾਂ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਕੱਟਿਆ ਵੀ ਜਾ ਰਿਹਾ ਹੈ, ਜੋ ਇੱਕ ਬਹੁਤ ਮੰਦਭਾਗੀ ਗੱਲ ਹੈ। ਲੋਕਾਂ ਨੇ ਕਿਹਾ ਕਿ ਸਰਕਾਰ ਤੇ ਸਮਾਜ ਸੇਵਾ ਸੁਸਾਇਟੀਆਂ ਤੇ ਹੋਰ ਲੋਕਾਂ ਨੂੰ ਆਪਣਾ ਮੁੱਢਲਾ ਫਰਜ਼ ਸਮਝਦੇ ਹੋਏ ਨਵੇਂ ਦਰਖਤ ਲਗਾਉਣੇ ਚਾਹੀਦੇ ਹਨ, ਜਿਸ ਨਾਲ ਵਾਤਾਵਰਣ ਵੀ ਸਾਫ਼ ਰਹੇ ਅਤੇ ਲੋਕਾਂ ਨੂੰ ਸ਼ੁੱਧ ਆਕਸੀਜਨ ਵੀ ਮਿਲਦੀ ਰਹੇ। ਇਸ ਬਾਰੇ ਜਦੋਂ ਮੌਕੇ ਤੇ ਕਿਸੇ ਦਰਖਤ ਕੱਟਣ ਵਾਲੇ ਵਿਅਕਤੀ ਜਾਂ ਅਧਿਕਾਰੀਆਂ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨਾਲ ਗੱਲਬਾਤ ਨਾ ਹੋ ਸਕੀ।
ਦਰਖਤਾਂ ਨਾਲ ਜੀਵਨ ਕਿੱਡਾ ਵਧੀਆ ਸਾਡਾ, ਕਿੱਡੀ ਸਾਨੂੰ ਤਾਜ਼ੀ ਹਵਾ ਮਿਲਦੀ ਏ। ਇਹ ਦਰਖਤ ਵੱਢ ਰਹੇ ਨੇ, ਪੋਲਿਊਸ਼ਨ ਕਿੰਨਾ ਵੱਧ ਰਿਹਾ। ਮੁੜ ਕੇ ਸਰਕਾਰਾਂ ਫਿਰ ਤੁਹਾਨੂੰ ਪਤਾ ਉਹ ਕਰਦੀਆਂ ਹੁੰਦੀਆਂ ਵਾ, ਫਿਰ ਉਸ ਤੋਂ ਬਾਅਦ ਇਹ ਪਾਬੰਦੀਆਂ ਲਾ ਦਿੰਦੇ ਗੱਡੀਆਂ ਤੇ ਵੀ ਔਡ ਈਵਨ ਵਾਲਾ ਸਿਸਟਮ ਚਲਾ ਦਿੰਦੇ। ਤੇ ਪਹਿਲਾਂ ਕਿਉਂ ਨਹੀਂ ਇਹ ਚੀਜ਼ਾਂ ਨੂੰ ਰੋਕਦੇ? ਪਹਿਲਾਂ ਕਿਉਂ ਨਹੀਂ ਇਹ ਦਰਖਤ ਲਾਉਂਦੇ? ਇਹ ਦੇਖੋ, ਇਹ ਸਾਰਾ ਸਰਕਾਰ ਦਾ ਦੋਸ਼ ਹੈ ਜੀ। ਠੀਕ ਹੈ ਜੀ, ਅੱਜ ਸਾਡੀ ਸਰਕਾਰ ਵਧੀਆ ਹੋਏ ਤੇ ਨੌਜਵਾਨ ਬਾਹਰ ਵੀ ਨਾ ਜਾਣ। ਇਹ ਬਾਹਰ ਜਾਣ 'ਚ ਵੀ ਸਰਕਾਰਾਂ ਦਾ ਹੱਥ ਹੈ ਜੀ। ਇਹ ਦਰਖਤ ਇੱਥੇ ਵੱਢਣ ਦੇ ਆ, ਇੱਥੇ ਵੇਖੋ ਕਿੰਨਾ ਪੋਲਿਊਸ਼ਨ ਆ। ਠੀਕ ਆ, ਵੇਖੋ ਇਹ ਟਾਈਮ ਧੁੰਦ ਪੈਣ ਦਾ, ਧੁੰਦ ਪੈਣ ਲੱਗ ਪਈ ਸਾਰੇ ਪਾਸੇ। ਇਹ ਧੁੰਦ ਨਹੀਂ, ਇਹ ਪੋਲਿਊਸ਼ਨ ਆ, ਪਰ ਇਹ ਸਰਕਾਰ ਸਮਝਦੀ ਨਹੀਂ। ਫਿਰ ਦਿੱਲੀ ਵਾਲੇ ਪਾਸੇ ਉਹ ਦੂਜੀ ਉਹ ਆਰਟੀਫਿਸ਼ੀਅਲ ਰੇਨ ਕਰਾਉਂਦੇ ਆ ਵੀ ਪੋਲਿਊਸ਼ਨ ਨਾ ਹੋਵੇ। ਤੇ ਇਹ ਤੋਂ ਚੰਗਾ ਦਰਖਤ ਨਾ ਲਾ ਲਈਏ? ਪੰਜ ਰੁਪਏ ਦੀ ਅੰਕਲ ਜੀ ਵੇਖੋ ਲਾਗਦਾ ਲਾਗਤ ਆਉਂਦੀ ਸਾਡੀ ਸਾਰੀ। ਇਹ ਇੱਕ ਭੈਣ ਛੋਟਾ ਜਿਹਾ ਸੀਡ ਲਾਓ ਤੇ ਕਿੱਡੇ ਦਰਖਤ ਉੱਗ ਜਾਂਦੇ ਆ, ਪਰ ਸਰਕਾਰਾਂ ਇਹ ਚੀਜ਼ਾਂ ਨਹੀਂ ਸਮਝਦੀਆਂ। ਇਹ ਬਹੁਤ ਗਲਤ ਗੱਲ ਅੰਕਲ ਜੀ। ਕਿੱਡੀ ਵੇਖੋ ਸਾਡੀ ਅੰਮ੍ਰਿਤਸਰ ਸਿਟੀ, ਆਪਾਂ ਸਿਟੀ ਬਿਊਟੀਫੁਲ ਕਹਿ ਦਿੰਦੇ ਆ, ਜਦੋਂ ਦਰਖਤ ਹੀ ਵੱਢਦੇ ਤੇ ਬਿਊਟੀਫੁਲ ਕੀ ਰਹਿ ਗਿਆ ਸਿਟੀ 'ਚ? ਸਾਰਾ ਕੁਝ ਤੇ ਇਹਨਾਂ ਨੇ ਲਾਹਤਾ। ਸਾਨੂੰ ਦਰਖਤ ਲਾਉਣੇ ਚਾਹੀਦੇ ਆ, ਠੀਕ ਆ। ਇਹ ਆਈ ਜਿਹੜੇ ਅੱਜ ਦਾ ਯੂਥ ਆ, ਸਾਨੂੰ ਦਰਖਤ ਆਪ ਲਾਉਣੇ ਚਾਹੀਦੇ ਆ, ਸਾਨੂੰ ਸਰਕਾਰਾਂ ਤੇ ਡਿਪੈਂਡੈਂਟ ਨਹੀਂ ਰਹਿਣਾ ਚਾਹੀਦਾ। ਆਪਣੇ ਦੇਸ਼ ਵਾਸਤੇ, ਆਪਣੇ ਸ਼ਹਿਰ ਵਾਸਤੇ ਸਾਨੂੰ ਆਪ ਕੁਝ ਕਰਨਾ ਚਾਹੀਦਾ ਵਾ।
ਫਸਟ ਵੇ ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਰਣਜੀਤ ਐਵਨਿਊ ਲਿਜਾ ਰਹੇ ਹਾਂ, ਜਿੱਥੇ ਕਿ ਇੱਕ ਦਰਖਤ, ਵੱਡੇ ਵੱਡੇ ਦਰਖਤਾਂ ਨੂੰ ਛਾਂਗਣ ਦੀ ਬਜਾਏ ਉਹਨਾਂ ਦੇ ਵੱਡੇ ਵੱਡੇ ਟਾਹਣੇ ਵੱਢੇ ਗਏ ਹਨ। ਤੇ ਦੂਸਰੀ ਗੱਲ ਇਹ ਹੈ ਕਿ ਟਾਹਣੇ ਵੱਢ ਕੇ ਇੱਥੇ ਹੀ ਸੁੱਟ ਦਿੱਤੇ ਗਏ ਗਏ ਹਨ। ਇਹਨਾਂ ਨੂੰ ਉਹਨਾਂ ਨੇ ਜ- ਜਿਨ੍ਹਾਂ ਨੇ ਵੀ ਇਸ ਨੂੰ ਕੱਟਿਆ ਹੈ ਜਾਂ ਵੱਢਿਆ ਹੈ, ਉਹਨਾਂ ਨੇ ਟਾਹਣਿਆਂ ਨੂੰ ਨਹੀਂ ਚੁੱਕਿਆ। ਕਿਤੇ ਨਾ ਕਿਤੇ ਇੱਕ ਪਾਸੇ ਅਸੀਂ ਰੁੱਖ ਲਗਾ ਰਹੇ ਹਾਂ, ਪਰ ਦੂਜੇ ਪਾਸੇ ਜਦੋਂ ਰੁੱਖਾਂ ਦੀ ਨਜਾਇਜ਼ ਕਟਾਈ ਹੁੰਦੀ ਹੈ ਜਾਂ ਇਹ ਕਿਸੇ ਕਾਰਨ ਇਹ ਰੁੱਖ ਵੱਢੇ ਜਾਂਦੇ ਹਨ, ਤਾਂ ਉਸ ਦੀਆਂ ਟਾਹਣੀਆਂ ਛਾਂਗੀਆਂ ਜਾਣੀਆਂ ਚਾਹੀਦੀਆਂ ਹਨ, ਨਾ ਕਿ ਰੁੱਖ ਨੂੰ ਜ਼ਿਆਦਾ ਵੱਡੇ ਵੱਡੇ ਟਾਹਣ ਉਹਦੇ ਵੱਢੇ ਜਾਣ, ਜਿਸ ਨਾਲ ਇੱਕ ਤੇ ਵਾਤਾਵਰਨ ਵੀ ਸਾਡਾ ਖਰਾਬ ਹੁੰਦਾ ਹੈ, ਦੂਜਾ ਗਰਮੀਆਂ ਦੇ ਵਿੱਚ ਜਿਹੜੀ ਇੱਥੇ ਲੋਕਾਂ ਨੂੰ ਛਾਂ ਚਾਹੀਦੀ ਹੈ, ਛਾਂ ਮਿਲਣ ਤੋਂ ਵੀ ਉਹ ਲੋਕੀ ਵਾਂਝੇ ਹੋ ਜਾਂਦੇ ਹਨ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਉਹਨਾਂ ਕਰਮਚਾਰੀਆਂ, ਅਧਿਕਾਰੀਆਂ ਤੇ ਇਹ ਕਾਰਵਾਈ ਕੀਤੀ ਜਾਵੇ ਜਿਹੜੇ ਕਿ ਦਰਖਤਾਂ ਨੂੰ ਨਜਾਇਜ਼ ਕੱਟ ਰਹੇ ਹਨ ਜਾਂ ਦਰਖਤਾਂ ਨੂੰ ਉਹਨਾਂ ਦੇ ਵੱਡੇ ਵੱਡੇ ਟਾਹਣੇ ਕੱਟ ਰਹੇ ਹਨ, ਕਿਉਂਕਿ ਇਹ ਦਰਖਤ ਜਿਹੜੇ ਹਨ ਇਹ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਹਨ ਤੇ ਇਹਨਾਂ ਨੂੰ ਬਚਾਉਣਾ ਤੇ ਦਰਖਤ ਲਗਾਉਣਾ ਸਾਡਾ ਮੁੱਢਲਾ ਫਰਜ਼ ਹੈ ਤੇ ਸਾਡਾ ਕਰਤੱਵ ਵੀ ਹੈ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।